ਇਹ ਗੱਲ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ। ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ। 17ਵਾਂ ਸੀਐਮ ਹੈ। ਇਹ ਔਪਚਾਰਿਕਤਾ ਨਿਰੀ ਇੱਕੋ ਗੱਲ ਕਾਰਨ, ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ, ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ, ਤੇ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ। This is not a session, this is a fraud with the people of Punjab. ਨਹੀਂ, ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰਿਲੈਕਟੈਂਟਲੀ ਸਪੋਰਟ ਕਰਾਂਗੇ। ਅਸੀਂ ਜੋ ਸੈਂਟਰ ਚਾਹੁੰਦਾ, ਸੈਂਟਰ ਤੇ ਬੇਸਿਕਲੀ ਕਾਲੇ ਕਾਨੂੰਨ ਜਿਹੜੇ ਤਿੰਨ ਵਾਪਸ ਲਏ ਸੀ, ਉਹਦੇ ਹੀ ਇੱਕ ਇਹ ਉਸੇ ਚੀਜ਼ ਨੂੰ ਇਨਡਾਇਰੈਕਟਲੀ ਲੈ ਕੇ ਆਏ ਨੇ। ਕੰਟਰੈਕਟ ਬੇਸ ਜਿਹੜੀ ਫਾਰਮਿੰਗ ਹੈ, ਸਾਡੀ ਮੰਡੀਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਪ੍ਰਾਈਵੇਟ ਮੰਡੀਆਂ ਵਧਾਉਣਾ ਚਾਹੁੰਦੇ ਨੇ। ਸਾਡੀ ਜਿਹੜੀ ਪਰਸੈਂਟੇਜ, ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦਿੰਦੇ ਆ, ਉਹਦੀ ਪਰਸੈਂਟੇਜ ਘਟਾ ਰਹੇ ਨੇ। ਤੁਸੀਂ ਵੇਖੋ, ਪਿਛਲੇ 3 ਸਾਲ ਦਾ ਤਕਰੀਬਨ 8 ਤੋਂ 8.5 ਤੋਂ 9 ਹਜ਼ਾਰ ਕਰੋੜ ਰੁਪਈਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ। ਕੋਈ ਸੀਰੀਅਸਨੈਸ ਇਸ ਗਵਰਨਮੈਂਟ 'ਚ ਹੈ ਨਹੀਂ। ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ, ਜੂਨੀਅਰ ਵਕੀਲ ਆਪ ਹੀ ਤਰੀਕਾਂ ਲਈ ਜਾਂਦੇ ਨੇ, ਤਰੀਕਾਂ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਨੇ। ਸੋ ਇਹਨਾਂ ਦੀ ਪ੍ਰਾਇਓਰਿਟੀ ਇਹ ਹੈ ਨਹੀਂ, ਮੈਨੂੰ ਤੇ ਇਹ ਨਹੀਂ ਸਮਝ। ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ, ਇੱਕ ਮਿੰਟ, ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70,000 ਕਿਲੋਮੀਟਰ ਸੜਕਾਂ ਨੇ, ਟੋਟਲੀ ਟੁੱਟੀਆਂ। ਇਹਨਾਂ ਦੇ ਆਪ ਤੁਸੀਂ ਵੇਖੋ, ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਅਰੋੜਾ, ਉਹ ਸਾਰੇ ਕੱਲ ਐਮਐਲਏਜ਼ ਨੂੰ ਬੁਲਾ ਕੇ, ਮਿਨਿਸਟਰਸ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ, ਸੜਕਾਂ ਦੇ ਟੁੱਟਣ ਦਾ, ਦੂਸਰੀਆਂ ਗੱਲਾਂ ਨਾ ਕਰਿਆ ਕਰੋ। ਉਹ ਨਾ ਕਰਨ ਤੇ ਜਾਣਗੇ ਕਿੱਧਰ ਨੂੰ? ਤੋ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ। ਇਹਨਾਂ ਦਾ ਹਾਲ ਕੀ ਹੈ ਜੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ। ਸੋ ਇਹ ਟੋਟਲ, ਹਾਂਜੀ, ਤੁਸੀਂ ਕੁਝ